ਕੀ ਨਾਂ ਸੀਗਾ ਤੇ ਕਦੋਂ ਗਿਆ ਸੀ ਤਾਂ ਕਰਦ ਰ ਕਿੰਨੇ ਪੈਨ ਪ੍ਰਾਪਤ ਸੀ ਪ੍ਰਸਾਦਾਨਾ ਨਵਜੋਤ ਸਿੰਘ 17 ਨਵੰਬਰ ਨੂੰ ਗਿਆ ਕੁਝਿਆ ਤੋਂ 2 ਦਿਨ ਬਾਅਦ ਅਸੀਂ 2 ਪੈਨ ਦਾ ਕਲੋਟ ਪ੍ਰਾਪਤ ਸੀ ਨਾ ਸੀ ਸਰਕਾਰ ਨੂੰ ਇਹ ਕਿੰਨੇ ਤੋਂ ਅੰਤਿਮ ਰਸਮਾਂ ਲਈ ਡੈੱਡ ਬਡੀ ਮੰਗਾਈ ਜਾਵੇ ਕਿ ਇਹ ਘਟਨਾ ਮਾਤਰ ਇੱਥੇ ਐਕਸੀਡੈਂਟ ਹੋਇਆ ਕੋਈ ਜਾਣੇ ਜੇ ਕਾਨੂੰਨਿਕ ਦਾ ਤੌਰ ਪਰ ਪਤਾ ਉਹਦਾ ਇੱਕ ਦਿਨ ਫੋਨ ਨਹੀਂ ਆਇਆ ਤਾਂ ਫੋਨ ਕੀਤਾ ਜਿਹਨਾਂ ਦੇ ਕੋਲੋਂ ਕਹਿੰਦਾ ਉਹ ਕਹਿੰਦੇ ਕਿ ਉਹਦਾ ਐਕਸੀਡੈਂਟ ਹੋ ਗਿਆ ਵਾ ਤੇ ਪਰ ਸਾਨੂੰ ਇਹ ਗੱਲ ਨਹੀਂ ਦੱਸਦੇ ਪਏ ਸੀ ਕਿ ਉਹ ਥਾਂ ਤੇ ਡਗ ਮੁੱਕ ਗਿਆ ਵਾ ਕੱਲ 2:00 ਵਜੇ ਫਿਰ ਫੋਨ ਕੀਤਾ ਤਾਂ ਫਿਰ ਸਾਨੂੰ ਪਤਾ ਲੱਗਾ ਉਹਨਾਂ ਨੇ ਦੱਸਿਆ ਕਿ ਟਰਾਲੇ ਤੇ ਜਾਂ ਸਵੇਰੇ ਕੰਮ ਤੇ ਘਰੋਂ ਨਿਕਲਿਆ ਸਹੀ ਹੀ ਕਿਹਾ ਗੱਲਬਾਤ ਹੋਈ ਆ ਜਦੋਂ ਉਥੇ ਪਤਾ ਨਹੀਂ ਰਸਤੇ 'ਚ ਕੀ ਹੋਇਆ ਰੱਬ ਜਾਣਦਾ ਕਿ ਵਿਚੋਕ ਲੱਗੀ ਕਿ ਕੀ ਹੋਇਆ ਵਾ ਰਾਣਾ ਪਲਟ ਗਿਆ ਦੋ ਪਲਟੀਆਂ ਖਾਧੀਆਂ ਥਾਂ ਤੇ ਨੁਕਲ ਗਿਆ ਵਿਜਾਰ ਵਾਸਤੇ ਲੱਥ ਗਿਆ ਸੀ ਵਿਜਾਰ ਆਂਦੇ ਜਦ ਬਈ ਗਾਈ ਉੱਤੇ ਚਾਕੇ ਉਹਨੇ ਆਪਣਾ ਲਾਇਸੈਂਸ ਵੀ ਅਪਲਾਈ ਕੀਤਾ ਲਾਇਸੈਂਸ ਵੀ ਬਣ ਗਿਆ ਸੀ ਉਹਦਾ ਸੀ ਤਿੰਨੇ ਪਰ ਸੀ ਦੋ ਭੈਣ ਦੋ ਭੈਣਾਂ ਦਾ ਕਲੋਤਾ ਪ੍ਰਾਪਤ ਕੀ ਕਹਿੰਦਾ ਜੀ ਸਰ ਸਰ ਕਾਨੂੰਨ ਤੇ ਸਹੀ ਕਹਿੰਦਾ ਕਿ ਉਹਦੇ ਡੈਡੂ ਬੋਡੀ ਜਲਦੀ ਮੰਗਾਈ ਜਾਵੇ ਜੀ ਉਹਨੂੰ ਤੇ ਇਹਦਾ ਮੂਹ ਦੇਖ ਲਈ ਸਾਰੀਆਂ ਇਸ ਮਸਲੇ ਕਰੀਆ ਗਈ ਹੈ। ਇਹ ਹੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ। ਮੈਂ ਸ਼ੰਗਾਰਾ ਸਿੰਘ ਮੁਹੱਲਾ ਪੰਡੋਰੀ ਸੁਲਤਾਨਪੁਰ 로ਸੀ ਦਾ ਰਹਿਣ ਵਾਲਾ ਹਾਂ। ਮੇਰਾ ਬੇਟਾ ਨਵਜੋਤ ਸਿੰਘ ਉਮਰ 25 ਸਾਲ ਪਿਛਲੇ ਹਸਾ ਨਵੰਬਰ ਵਿੱਚ ਕਮਾਈ ਕਰਨ ਵਾਸਤੇ ਦੁਬਈ ਵਿੱਚ ਗਿਆ ਸੀ ਅਚਾਨਕ ਉਹਦੀ ਪਰਸੋਂ ਐਕਸੀਡੈਂਟ ਵਿੱਚ ਮੌਤ ਹੋ ਗਈ ਆ ਸਾਨੂੰ ਬਹੁਤ ਹੀ ਸਦਮਾ ਲੱਗਾ ਹੈ ਸੋ ਅਸੀਂ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਬੇਟੇ ਦੀ ਡੈੱਡ ਸਰਟੀਫੀਕੇਟ ਜਿਹੜੀ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਆਪਣੀਆਂ ਰਸਮਾਂ ਨਾਲ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀਏ ਸਾਡੀ ਇਹ ਹੀ ਸਰਕਾਰ પાસે ਬੇਨਤੀ ਹੈ ਕਾਰਨ ਨਹੀਂ ਹੋਇਆ ਵੀ ਉਹ ਤੇਲ ਦਾ ਟੈਂਕਰ ਚਲਾਉਂਦਾ ਸੀਗਾ ਪਰसों ਜੋ ਤੇਲ ਲੈ ਕੇ ਟੈਂਕਰ ਲੈ ਕੇ ਗਿਆ ਵਾ ਉਹ ਰਸਤੇ ਵਿੱਚ ਦਸਣ ਮੁਤਾਬਕ ਉਹਨਾਂ ਦੇ ਵੀ ਨਾਲ ਦੇ ਜਿਹੜੇ ਵੀ ਉਹ ਟੈਂਕਰ ਜਿਹੜਾ ਉਲਟ ਗਿਆ ਵਾ ਉਹਦੇ ਵਿੱਚ ਦੋ ਜਣੇ ਸਿੱਖ ਨਾਲ ਸਾਥੀ ਹੋਰ ਸੀ ਨਹੀਂ ਉਹ ਦੋਹਾਂ ਦੇ ਮੌਕੇ ਦੇ ਮੌਤ ਹੋਏ ਈਨੀ ਉਮਰ ਸੀ ਉਮਰ ਦੇ 25 ਸਾਲ ਅਦੋਬਾ ਜੀ 17 ਨਵੰਬਰ 2024 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਅੰਤਪਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਜੋ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਜਿੱਥੇ ਗੁਰੂ ਨਾਨਕ ਪਾਸ਼ਾ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ 15 ਸਾਲ ਦੇ ਕਰੀਬ ਸਮਾਂ ਇਸ ਧਰਤੀ ਦੇ ਗੁਜ਼ਾਰਨ ਕੀਤਾ ਇੱਥੇ ਗੁਰੂ ਨਾਨਕ ਪਾਸ਼ਾ ਮਹਾਰਾਜੀ ਦੇ ਚਰਨ ਛੋਹ ਪ੍ਰਾਪਤ ਸਤਾਨ ਵੀ ਹਨ ਮੇਨ ਸਤਾਨ ਸਤਖੰਡ ਦਰਬਾਰ ਗੁਰਦੁਆਰਾ ਸ੍ਰੀ 베ਰ ਸਭ ਹੈ ਉਸ ਸਥਾਨ ਤੇ ਦਾਸ ਬਰੋਤ ਤੌਰ ਗੰਧੀ ਸਿੰਘ ਦੀ ਡਿਊਟੀ ਨਿਭਾ ਰਿਹਾ ਹੈ ਜੋ ਗੁਰੂ ਨਾਨਕ ਪਾਸ਼ਾ ਦੀ ਪਵਿੱਤਰ ਨਗਰੀ ਦੇ ਵਿੱਚ ਭਾਈ ਸ਼ੰਗਾਰਾ ਸਿੰਘ ਜੀ ਜੋ ਜਗਤ ਗੁਰੂ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇ ਪਾਸ਼ਾ ਜੀ ਦੇ ਪਾਵਨ ਸਥਾਨਾਂ ਤੇ ਖੰਡ ਪਾਠੀ ਸਿੰਘ ਵੀ ਡਿਊਟੀ ਨਿਭਾਉਂਦੇ ਹਨ ਉਹਨਾਂ ਦੇ ਹੋਂਹ ਹਾਰ ਚੰਗੀ ਸਿੰਘ ਭਾਈ ਨਵਜੋਤ ਸਿੰਘ ਜੀ ਜਿਨ੍ਹਾਂ ਦੀ ਉਮਰ 25 ਸਾਲ ਸੀ ਸੋ 2024 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਸ਼ਾ ਮਹਾਰਾਜੀ ਦਾ ਇਸ ਧਰਤੀ ਤੇ ਜੋ ਹਰ ਸਾਲ ਹੀ ਪ੍ਰਕਾਸ਼ਪੁਰਪ ਸਮੁੱਚਾ ਪੰਥ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਹਨ ਸੋ ਗੁਰਪੁਰਬ ਦੌਰਾਨ ਆਏ ਨਵਜੋਤ ਸਿੰਘ ਨੇ ਅਨੇਕ ਸਮਾਵਾਂ ਲਭਾਈਆਂ ਉਸ ਤੋਂ ਪਰੰਤ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਹਨ ਕਿ 17 ਨਵੰਬਰ ਨੂੰ ਉਹ ਦੁਬਈ ਰੋਜੀ ਰੋਟੀ ਕਮਾਉਣ ਵਾਸਤੇ ਕਿਉਂਕਿ ਅੱਜ ਕੱਲ ਇਹ ਲੋਕਾਂ ਦੀ ਇੱਥੇ ਮਜਬੂਰੀ ਬਣੀ ਹੈ ਕਿਉਂਕਿ ਜੇ ਬੱਚੇ ਇੱਥੇ ਰਹਿੰਦੇ ਹਨ ਤੇ ਇੱਥੇ ਜੋ ਨਸ਼ੇ ਦੀ ਵੀ ਦਲਦਲ ਬਹੁਤ ਚੱਲ ਰਹੀ ਹੈ ਸੋ ਪੜ੍ਹੇ ਲਿਖੇ ਹੋਣ ਦੇ ਕਾਰਨ ਇੱਥੇ ਨਾ ਕੋਈ ਨੌਕਰੀ ਨਾ ਕੋਈ ਹੋਰ ਕਾਰੋਬਾਰ ਮਜਬੂਰੀ ਖਾਤਰ ਮਾਪਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਇਪ ਵਿਦੇਸ਼ ਜਾਣ ਦੀ ਜ਼ਰੂਰਤ ਪੈਂਦੀ ਹੈ ਇਸੇ ਤਰ੍ਹਾਂ ਨਵਜੋਤ ਸਿੰਘ ਉਹ ਵਿਦੇਸ਼ ਦੀ ਤਰਤੀਤੇ ਡਭਈ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀ ਆਪਣੇ ਜੀਵਨ ਨੂੰ ਹੋਰ ਸਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਆਪਣੇ ਮਾਤਾ ਪਿਤਾ ਨੂੰ ਸੁਖ ਦੇਣ ਵਾਸਤੇ ਗਿਆ ਸੀ ਪਰ ਕਾਲਪੁਰਖ ਵੈਗਰੂ ਨੇ ਇੱਥੇ ਕੋਈ ਹੋਰ ਹੀ ਮਨਜ਼ੂਰ ਸੀ ਸੋ ਸੜਕ ਹਾਦਸੇ ਦੇ ਵਿੱਚ ਜੋ ਰੱਕ ਦਾ ਐਕਸੀਡੈਂਟ ਹੋਣ ਕਾਰਨ ਨਵਜੋਤ ਸਿੰਘ ਦੀ ਸੋ ਦੱਸਿਆ ਜਾਂਦਾ ਜਿਸ ਤਰ੍ਹਾਂ ਪਰਸੋਂ ਦੇ ਕਰੀਬ ਸੜਕ ਹਾਦਸੇ ਦੇ ਵਿੱਚ ਨੰਬਈ ਵਿੱਚ ਮੌਤ ਹੋ ਗਈ ਇੱਕ ਉਹਨਾਂ ਦੇ ਨਾਲ ਹੋਰ ਵੀ ਨਾਲ ਕੰਡੈਕਟਰ ਸੀ ਉਸ ਦੀ ਵੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਆ ਸਰਕਾਰ ਪਾਸੋਂ ਮੰਗ ਕਰਦੇ ਆ ਗੁਰੂ ਨਾਨਕ ਪਾਸ਼ਾ ਮਹਾਰਾਜ ਦੇ ਦਰਕਰ ਦੇ ਸੇਵਾ ਹੋਣ ਦੇ ਸੇਵਾਦਾਰ ਹੋਣ ਦੇ ਨਾਤੇ ਕਿ ਇਹਨਾਂ ਦੇ ਜੋ ਬੱਚੇ ਦੀ ਡੈੱਡ ਬੋਡੀ ਹੈ ਸੋ ਇਹਨਾਂ ਪਾਸ ਉਪਰਾਲਾ ਕਰਕੇ ਉਦਮ ਕਰਕੇ ਇੱਥੇ ਇੰਡੀਆ ਦੀ ਧਰਤੀ ਤੇ ਲਿਆਂਦੀ ਜਾਵੇ ਸੋ ਬੱਚੇ ਦਾ ਨਾਂ ਦੇ ਮਾਤਾ ਪਿਤਾ ਹੋਰ ਸਾਥ ਸਨੇਹੀ ਭੈਣ ਭਾਈ ਸੋ ਅੰਤਮ ਦਰਸ਼ਨ ਕਰ ਸਕਣ ਤੇ ਜੋ ਉਹਨਾਂ ਦਾ ਜੋ ਅੰਤਮ ਸੰਸਕਾਰ ਹੈ ਆਪਣੇ ਹੱਥੀਂ ਕਰ ਸਕਣ ਤੇ ਕਾਲਪੁਰਖ ਵੈਰੂ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਦੇ ਆਂ ਕਿ ਮਹਾਰਾਜ ਕਿਰਪਾ ਕਰਿਓ ਇਹ ਜੋ ਭਾਣਾ ਹੈ ਅਕਹਿ ਤੇ ਸਹਿ ਹੈ ਕਿਉਂਕਿ ਮੰਨਣਾ ਤੇ ਬਹੁਤ ਔਖਾ ਹੈ ਕਹਿ ਦੇਣਾ ਸੌਖਾ ਹੈ ਪਰ ਕਾਲਪੁਰਖ ਵੈਰੂਏ ਸਾਰਾ ਪਰਿਵਾਰ ਹੀ ਬਾਣੀ ਬਾਣੀ ਦੇ ਨਾਲ ਜੁੜਿਆ ਹੋਆ ਬਾਣੀ ਪੜਨ ਵਾਲੇ ਆ ਤਾਲਪੁਰ ਕਿਰਪਾ ਕਰੇ ਇਹਨਾਂ ਨੂੰ ਬਾਣੀ ਦੇ ਨਾਲ ਜੋੜ ਕੇ ਬਾਣੀ ਦਾ ਤਰਸਾ ਦੇ ਕੇ ਮਹਾਰਾਜ ਇਸ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਤੇ ਉਸ ਵਿਛੜ ਚੁੱਕੀ ਆਤਮਾ ਨੂੰ ਆਪਣੇ ਚਰਨਾ ਦਾ ਨਿਵਾਸ ਬਖਸ਼ਿਸ਼ ਕਰਨ ਜੰਗੀ ਸਿੰਘ ਇੱਥੇ ਰਹਿੰਦਿਆ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਅੰਮ੍ਰਿਤ ਵੇਲੇ ਸੰਧਿਆ ਟਾਈਮ ਜਦੋਂ ਵੀ ਸਮਾਂ ਮਿਲਣਾ ਆਪਣਾ ਕਾਰੋਬਾਰ ਵੀ ਕਰਨਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਜਾ ਕੇ ਅਨੇਕ ਪ੍ਰਕਾਰ ਦੀਆਂ ਸਵਾਵਾਂ ਚਲਵਾ ਬੰਨਣ ਦੀਆਂ ਪਰਮਾਲੇ ਸਾਹਿਬ ਸੱਟ ਰੈਸ ਕਰਨੀਆਂ ਸੋ ਝਾੜੂ ਦੀਆਂ ਸੇਵਾ ਦਰੀਆਂ ਝਾੜਨੀਆਂ ਸੇਵਾ ਬੇਨਤ ਪ੍ਰਕਾਰ ਦੀਆਂ ਸੇਵਾ ਨਿਮਾਣੇ ਨਤਾਣੇ ਹੋ ਕੇ ਬੜੇ ਹੀ ਨਰਮਾਈ ਦੇ ਨਾਲ ਗੁਰੂ ਘਰ ਵਿੱਚ ਨਿਭਾਇਆ ਕਰਦੇ ਸੀ ਸੋ ਦਾਸ ਦੇ ਨਾਲ ਵੀ ਬੱਚੇ ਦਾ ਬਹੁਤ ਜ਼ਿਆਦਾ ਪਿਆਰ ਸੀ ਸੋ ਫੇਰ ਤੋਂ ਮਹਾਰਾਜ ਦੇ ਚਰਨਾਂ 'ਚ ਇਹ ਰਦਾਸ ਬੇਨਤੀ ਆਪਾਂ ਕਿਉਂਕਿ ਸੰਗਤ ਦੀ ਰਦਾਸ ਬੇਨਤੀ ਹੀ ਕਰ ਸਕਦੇ ਆਂ ਕਿ ਕਾਲਪੁਰਖ ਵੈਰੂ ਕਿਰਪਾ ਕਰਿਓ ਉਸ ਵਿਛੜ ਚੁਕੀ ਆਤਮਾ ਨੂੰ ਚਰਨਾਂ ਦਾ ਨਿਵਾਸ ਬਖਸ਼ਿਓ ਪਰਿਵਾਰ ਨੂੰ ਭਾਣਾ ਮੰਨ ਦਾ ਬਲ ਬਖਸ਼ਿਸ਼ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Vai, Bruno